Web series ਆ ਰਹੀ ਹੈ, ਬੜੀ ਕਮਾਲ ਦੀ ਵੈਬ ਸੀਰੀਜ਼ ਹੈ Daaro। Teaser ਉਸ ਦਾ ਰਿਲੀਜ਼ ਹੋ ਚੁੱਕਿਆ ਹੈ ਤੇ ਲੋਕ ਐਕਸਾਈਟਡ ਹੋ ਰਹੇ ਨੇ ਕਿਉਂਕਿ ਉਹਦੇ ਵਿੱਚ ਬਹੁਤ ਹੀ ਖਾਸ ਜਿਹੜੇ ਨੇ ਕਿਰਦਾਰ ਦਿਖਾਏ ਗਏ ਨੇ।
ਬਿਲਕੁਲ ਹੀ ਹਟ ਕੇ ਹੁਣ ਨਵੀਂ ਸ਼ੁਰੂਆਤ ਇੱਕ ਹਿਸਾਬ ਦੀ ਦੂਸਰੀ ਮੇਰੀ ਜਰਨੀ ਸਟਾਰਟ ਹੋ ਚੱਲੀ ਹੈ ਵੈਬ ਸੀਰੀਜ਼ ਦੇ ਨਾਲ। ਉਮੀਦ ਆ ਤੁਸੀਂ ਸਾਰੇ ਬਹੁਤ ਪਿਆਰ ਦਿਓਗੇ।
ਟੀਜ਼ਰ ਸੀਗਾ, ਉਹਦੇ ਵਿੱਚ ਵੇਖਿਆ ਕਿ ਤੁਸੀਂ ਬਹੁਤ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਹੋ। ਇਹੋ ਜਿਹੀ ਕੀ ਗੱਲ ਹੋ ਗਈ ਵੀ ਤੁਹਾਨੂੰ ਗੁੱਸਾ ਆ ਰਿਹਾ ਹੈ?
ਤੁਹਾਨੂੰ ਦੇਖ ਕੇ ਹੀ ਲੱਗ ਗਿਆ ਹਨਾ। ਤੇ ਮਤਲਬ ਪੂਰਾ ਐਂਗਰੀ ਯੰਗ ਮੈਨ, ਥੋੜੀ ਸਿਆਸੀ ਮਤਲਬ ਹੈਗੀ ਆ ਨਾ।
ਹੂੰ ਸਿਆਸਤ ਦੇ ਨਾਲ ਲਿੰਕ ਆ।
ਹਾਂਜੀ,
ਫਿਲਮ ਦੇ ਵਿੱਚ ਕੰਮ ਕਰ ਰਹੇ ਹੋ, ਕਿਤੇ ਸ਼ੂਟਿੰਗ ਤੋਂ ਸਾਰੀਆਂ ਚੀਜ਼ਾਂ ਬਦਲ ਜੇ ਜਾਂਦੀਆਂ ਨੇ ਹਨਾ, ਤਾਂ ਉਹ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕਿਵੇਂ ਕਿਵੇਂ ਚੀਜ਼ਾਂ ਮੈਨੇਜ ਕੀਤੀਆਂ ਤੁਸੀਂ ਸਾਰੀਆਂ?
ਕੋਈ ਵੀ ਔਖਾ ਨਹੀਂ ਸੀਗਾ। ਉਹ ਤਾਂ ਹੁਣ ਬੰਦਾ ਉਹ ਪ੍ਰਿਪੇਅਰ ਹੋ ਜਾਂਦਾ ਉਸ ਹਿਸਾਬ ਨਾਲ ਜਿੱਦਾਂ ਦਾ ਹੁਣ ਆਪਣਾ ਕਿੱਦਾਂ ਦਾ ਸਕੇਜੂਲ ਬਣਦਾ ਸੀਗਾ ਸਾਰਾ, ਕੋਈ ਐਡਾ ਦਿੱਕਤ ਵਾਲੀ ਗੱਲ ਨਹੀਂ ਹੈਗੀ ਸੀ।
ਹੂੰ ਗਰਮੀ ਸੀਗੀ, ਰੰਗ ਤਾਂ ਨਹੀਂ ਕਾਲਾ ਹੋ ਗਿਆ?
ਬਸ ਇਹ ਥੋੜੀ ਗਰਮੀ ਸੀਗੀ, ਹਾਂ ਉਹ ਥੋੜੀ ਜਿਹੀ। ਹਾਂ ਨਹੀਂ, ਕੀ ਫਰਕ ਪੈਂਦਾ ਜੀ ਆਪਾਂ ਨਾ ਉਹ ਗੱਲ ਫਿਰ ਉਹ ਬਾਈ ਜੀ ਉਹਨਾਂ ਨੇ ਦੱਸੀ ਆ ਵੀ ਮੇਕਅਪ ਤਾਂ ਕਿਸੇ ਨੇ ਕੀਤਾ ਹੀ ਨਹੀਂ, ਮੈਂ ਵੈਸੇ ਵੀ ਨਹੀਂ ਕਰਾਉਂਦਾ।
ਮਿੱਤਰਾਂ ਦਾ ਰੰਗ ਫੀਮ ਵਰਗਾ ਹੈ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਸਾਰੇ ਠੀਕ ਠਾਕ ਹੋਵੋਗੇ। ਦੇਖ ਰਹੇ ਹੋ ਲੁਧਿਆਣਾ ਟਾਈਮਜ਼। ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਅੱਛਾ ਜਿਹੜਾ ਪ੍ਰੋਜੈਕਟ ਆ ਰਿਹਾ ਹੈ ਕੇਬਲ ਵਨ ਤੇ, ਵੈਬ ਸੀਰੀਜ਼ ਆ ਰਹੀ ਹੈ, ਬੜੀ ਕਮਾਲ ਦੀ ਵੈਬ ਸੀਰੀਜ਼ ਹੈ Daaro। Teaser ਉਸ ਦਾ ਰਿਲੀਜ਼ ਹੋ ਚੁੱਕਿਆ ਹੈ ਤੇ ਲੋਕ ਐਕਸਾਈਟਡ ਹੋ ਰਹੇ ਨੇ ਕਿਉਂਕਿ ਉਹਦੇ ਵਿੱਚ ਬਹੁਤ ਹੀ ਖਾਸ ਜਿਹੜੇ ਨੇ ਕਿਰਦਾਰ ਦਿਖਾਏ ਗਏ ਨੇ। ਉਹਨਾਂ ਕਿਰਦਾਰਾਂ ਨੂੰ ਦੇਖ ਕੇ ਲੋਕ ਸੋਚ ਰਹੇ ਕਿ ਕਿਸ ਤਰ੍ਹਾਂ ਦਾ ਕਰੈਕਟਰ ਹੋਏਗਾ ਜਾਂ ਕੀ ਇਸ ਤਰ੍ਹਾਂ ਦੀ ਕਹਾਣੀ ਹੋਏਗੀ ਇਹਦੇ ਵਿੱਚ। ਤਾਂ ਮੇਰੇ ਨਾਲ ਖਾਸ ਕਿਰਦਾਰ ਇਸ ਵੇਲੇ ਫਿਲਮ ਦੇ ਮੌਜੂਦ ਨੇ ਗੁਰੀ ਤੂਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you so much.
ਤੇ ਬਹੁਤ ਅੱਛੇ ਮਾਡਲ ਨੇ ਤੇ ਬਹੁਤ ਅੱਛੇ ਅਦਾਕਾਰ ਨੇ, ਬਹੁਤ ਸੋਹਣੀਆਂ ਇਹਨਾਂ ਨੇ ਫਿਲਮਾਂ ਵੀ ਕੀਤੀਆਂ ਤੇ ਗਾਣਿਆਂ ਦੇ ਵਿੱਚ ਵੀ ਆਏ ਨੇ। ਤਾਂ ਹੁਣ ਵੈਬ ਸੀਰੀਜ਼ ਦੇ ਵਿੱਚ ਆਏ ਹੋ, ਕਿੱਦਾਂ ਦਾ ਤਜਰਬਾ ਰਿਹਾ?
ਤਜਰਬਾ ਬਹੁਤ ਵਧੀਆ ਜੀ। ਮੈਂ ਨੌ ਦਸ ਸਾਲ ਹੋ ਗਏ ਆ ਇਸ ਇੰਡਸਟਰੀ ਦੇ ਵਿੱਚ, ਹੌਲੀ ਹੌਲੀ ਚਲੋ ਬੰਦਾ ਸਿੱਖਦਾ ਹੀ ਜਾਂਦਾ, ਪਰ ਇਹ ਬਿਲਕੁਲ ਹੀ ਹਟ ਕੇ ਹੁਣ ਨਵੀਂ ਸ਼ੁਰੂਆਤ ਇੱਕ ਹਿਸਾਬ ਦੀ ਦੂਸਰੀ ਮੇਰੀ ਜਰਨੀ ਸਟਾਰਟ ਹੋ ਚੱਲੀ ਹੈ ਵੈਬ ਸੀਰੀਜ਼ ਦੇ ਨਾਲ। ਉਮੀਦ ਆ ਤੁਸੀਂ ਸਾਰੇ ਬਹੁਤ ਪਿਆਰ ਦਿਓਗੇ ਤੇ ਕਰੈਕਟਰ ਨੂੰ ਪਸੰਦ ਕਰੋਗੇ। ਬਹੁਤ ਮਿਹਨਤ ਨਾਲ ਸਾਰਿਆਂ ਨੇ, ਸਾਡੀ ਟੀਮ ਨੇ ਵੈਬ ਸੀਰੀਜ਼ ਬਣਾਈ ਆ, ਸੋ ਸਾਰੇ ਪੂਰੀ ਸਪੋਰਟ ਕਰਿਓ।
ਟੀਜ਼ਰ ਸੀਗਾ, ਉਹਦੇ ਵਿੱਚ ਵੇਖਿਆ ਕਿ ਤੁਸੀਂ ਬਹੁਤ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਹੋ। ਇਹੋ ਜਿਹੀ ਕੀ ਗੱਲ ਹੋ ਗਈ ਵੀ ਤੁਹਾਨੂੰ ਗੁੱਸਾ ਆ ਰਿਹਾ, ਦੋ ਬੰਦੇ ਤੁਹਾਡੇ ਮੂਹਰੇ ਕੁਝ ਕਹਿ ਰਹੇ ਆ ਤੇ ਤੁਸੀਂ ਗੁੱਸੇ 'ਚ ਆ ਰਹੇ ਹੋ? ਕਰੈਕਟਰ ਕੀ ਹੈ ਐਕਚੁਅਲ 'ਚ?
ਕਰੈਕਟਰ ਮੇਰਾ ਜੀ ਵੈਬ ਸੀਰੀਜ਼ ਸਿਕੰਦਰ ਸੰਧੂ ਦਾ ਕਰੈਕਟਰ ਆ, ਕੱਬਾ ਸੰਧੂ ਕਹਿੰਦੇ ਆ ਉਹਨੂੰ ਪੂਰਾ।
ਹੂੰ ਕੱਪਾ ਸੰਧੂ ਹੈ।
ਹਾਂਜੀ, ਉਹ ਤੁਹਾਨੂੰ ਦੇਖ ਕੇ ਹੀ ਲੱਗ ਗਿਆ ਹਨਾ। ਤੇ ਮਤਲਬ ਪੂਰਾ ਐਂਗਰੀ ਯੰਗ ਮੈਨ, ਥੋੜੀ ਸਿਆਸੀ ਮਤਲਬ ਹੈਗੀ ਆ ਨਾ।
ਹੂੰ ਸਿਆਸਤ ਦੇ ਨਾਲ ਲਿੰਕ ਆ।
ਹਾਂਜੀ, ਲਿੰਕ ਨਹੀਂ, ਮਤਲਬ ਫਾਈਟ ਚੱਲਦੀ ਆ ਤੇ ਵਧੀਆ ਕਰੈਕਟਰ ਬਹੁਤ ਵਧੀਆ।
ਹੂੰ
ਸੋ ਉਮੀਦ ਆ ਤੁਸੀਂ ਸਾਰੇ ਬਹੁਤ ਪਸੰਦ ਕਰੋਗੇ।
ਠੀਕ ਹੈ। ਤਾਂ ਮਤਲਬ ਸ਼ੂਟਿੰਗ ਦੌਰਾਨ ਅਮਰਦੀਪ ਭਾਜੀ ਦੇ ਨਾਲ ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ, ਕਿਵੇਂ ਸੀਗਾ ਸਾਰਾ ਸੈੱਟ ਤੇ ਮਾਹੌਲ?
ਸਾ ਖੈਰ ਜਿੰਨੇ ਵੀ ਸਾਰੀ ਬਾਕੀ ਕਾਸਟ ਆ, ਸਾਰੇ ਮੇਰੇ ਤੋਂ ਸੀਨੀਅਰ ਨੇ, ਸਾਰੇ ਬਹੁਤ ਲੰਮੇ ਸਮੇਂ ਤੋਂ ਇਸ ਇੰਡਸਟਰੀ ਦੇ ਵਿੱਚ ਨੇ, ਤੋਂ ਮੈਨੂੰ ਸਾਰਿਆਂ ਨੇ ਬਹੁਤ ਸਪੋਰਟ ਕੀਤਾ ਤੇ ਬਹੁਤ ਸਿੱਖਣ ਨੂੰ ਵੀ ਮਿਲਿਆ ਉਹਨਾਂ ਤੋਂ ਸਾਰਿਆਂ ਤੋਂ, ਬਹੁਤ ਵਧੀਆ ਰਿਹਾ। ਅਮਰਦੀਪ ਭਾਜੀ ਤਾਂ ਚਲੋ ਉਹਨਾਂ ਦਾ ਤਾਂ ਕਹਿਣਾ ਹੀ ਕਿ ਇੰਨੇ ਵੱਡੇ ਰਾਈਟਰ ਨੇ ਉਹ, ਐਡੇ ਵੱਡੇ ਡਾਇਰੈਕਟਰ ਨੇ, ਤੇ ਉਹਨਾਂ ਨੇ ਚਾਂਸ ਦਿੱਤਾ ਮੈਨੂੰ, ਮੇਰੇ ਲਈ ਇਹ ਬਹੁਤ ਵੱਡੀ ਗੱਲ ਆ।
ਹੂੰ ਤਾਂ ਅਸੀਂ ਗੱਲ ਕਰੀਏ ਤਾਂ ਤੁਹਾਡੇ ਅ, ਜਿਹੜੇ ਗੀਤ ਸੀਗੇ ਉਹਦੇ ਵਿੱਚ ਐਜ਼ ਅ ਮਾਡਲ ਤੁਸੀਂ ਬਹੁਤ ਸੋਹਣਾ ਹਨਾ ਰੋਲ ਅਦਾ ਕੀਤਾ, ਤੇ ਹੁਣ ਜਿਵੇਂ ਫਿਲਮਾਂ 'ਚ ਐਂਟਰੀ ਹੋ ਗਈ ਹਨਾ, ਵੈਬ ਸੀਰੀਜ਼ ਦੇ ਵਿੱਚ ਆ ਗਏ, ਕੀ ਸੋਚੋਗੇ ਕਿ ਅੱਗੇ ਵੀ ਗਾਣੇ ਕਰਨੇ ਨੇ ਕਿ ਬਸ ਹੁਣ ਅੱਗੇ ਹੀ ਚੱਲਣਾ ਕੰਮ?
ਨਹੀਂ, ਹੁਣ ਤਾਂ ਮੇਨ ਫੋਕਸ ਤਾਂ ਇਸੇ ਪਾਸੇ ਹੀ ਹੈ। ਚਲੋ ਵਾਹਿਗੁਰੂ ਹੁਣ ਦੇਖਦੇ ਹਾਂ ਕਿੱਥੋਂ ਤੱਕ ਲੈ ਕੇ ਜਾਂਦਾ। ਇਸ ਇਹਦੇ ਆਉਣ ਤੋਂ ਬਾਅਦ ਰਿਸਪੌਂਸ ਲੋਕਾਂ ਦਾ ਜੇ ਚੰਗਾ ਹੋਊਗਾ ਤਾਂ ਉਹਦੇ ਨਾਲ ਹੋਰ ਵਧੀਆ ਕੰਮ ਨਿਕਲ ਕੇ ਆਊਗਾ, ਤੇ ਉਮੀਦ ਹੀ ਉਮੀਦ ਤੇ ਹੀ ਸਾਰਾ ਕੁਝ ਹੈਗਾ ਜੀ।
ਹੂੰ ਠੀਕ ਹੈ। ਤਾਂ ਸ਼ੂਟਿੰਗ ਦੌਰਾਨ ਫਿਰ ਤੁਸੀਂ ਕਿੱਥੇ ਕਿੱਥੇ ਗਏ? ਮੋਸਟਲੀ ਤੁਸੀਂ ਬਠਿੰਡਾ ਏਰੀਆ ਦੇ ਵਿੱਚ ਰਹੇ ਹਾਂ।
ਸਾਰੀ ਸ਼ੂਟਿੰਗ ਉਧਰ ਬਠਿੰਡੇ ਏਰੀਏ 'ਚ ਹੀ ਹੋਈ ਹੈ ਜੀ। ਜੀ,
ਤੇ ਕਿੱਦਾਂ ਮਤਲਬ ਉੱਥੇ ਪਹਿਲਾਂ ਗਏ ਹੋ ਜਾਂ ਮਤਲਬ ਇੱਦਾਂ?
ਮੇਰਾ ਐਕਚੁਅਲੀ ਏਰੀਆ ਫਾਜ਼ਿਲਕਾ ਡਿਸਟ੍ਰਿਕਟ ਆ, ਤੋਂ ਨੇੜੇ ਹੀ ਉੱਥੋਂ ਫਿਰ ਅਪ ਡਾਊਨ ਹੋ ਜਾਂਦਾ ਸੀਗਾ ਜੀ।
ਹਾਂ। ਅੱਛਾ, ਡੇਲੀ ਅਪ ਡਾਊਨ ਕਰਦੇ ਹੁੰਦੇ ਸੀਗੇ?
ਮਤਲਬ ਉਹ ਡਿਪੈਂਡ ਕਰਦਾ ਸੀ, ਜੇ ਰਾਤ ਦੀ ਮਤਲਬ ਆਪਣਾ ਸ਼ੂਟ ਹੈਗਾ ਤਾਂ ਉਹ ਫਿਰ ਉਸ ਹਿਸਾਬ ਨਾਲ ਐਡਜਸਟ ਹੋ ਜਾਂਦਾ ਸੀ।
ਕਾਫੀ ਚੀਜ਼ਾਂ ਜਿਹੜੀਆਂ ਨੇ ਮੈਨੇਜ ਕਰਨੀਆਂ ਪੈਂਦੀਆਂ ਨੇ, ਜਿੱਦਾਂ ਆਮ ਰੂਟੀਨ ਜਿਹੜਾ ਤੁਸੀਂ ਚੱਲਦੇ ਹੁੰਦੇ ਹੋ, ਉਸ ਤੋਂ ਬਾਅਦ ਜਦੋਂ ਤੁਹਾਨੂੰ ਫਿਲਮ ਦੇ ਵਿੱਚ ਕੰਮ ਕਰ ਰਹੇ ਹੋ, ਕਿਤੇ ਸ਼ੂਟਿੰਗ ਤੋਂ ਸਾਰੀਆਂ ਚੀਜ਼ਾਂ ਬਦਲ ਜੇ ਜਾਂਦੀਆਂ ਨੇ ਹਨਾ, ਤਾਂ ਉਹ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕਿਵੇਂ ਕਿਵੇਂ ਚੀਜ਼ਾਂ ਮੈਨੇਜ ਕੀਤੀਆਂ ਤੁਸੀਂ ਸਾਰੀਆਂ?
ਕੋਈ ਵੀ ਔਖਾ ਨਹੀਂ ਸੀਗਾ, ਉਹ ਤਾਂ ਹੁਣ ਬੰਦਾ ਉਦੋਂ ਪ੍ਰਿਪੇਅਰ ਹੋ ਜਾਂਦਾ ਉਸ ਹਿਸਾਬ ਨਾਲ, ਜਿੱਦਾਂ ਦਾ ਹੁਣ ਆਪਣਾ ਕਿੱਦਾਂ ਦਾ ਸਕੈਜੂਅਲ ਬਣਦਾ ਸੀਗਾ ਸਾਰਾ, ਕੋਈ ਐਡਾ ਦਿੱਕਤ ਵਾਲੀ ਗੱਲ ਨਹੀਂ ਹੈਗੀ ਸੀ।
ਹੂੰ ਹੂੰ ਗਰਮੀ ਸੀਗੀ, ਰੰਗ ਤਾਂ ਨਹੀਂ ਕਾਲਾ ਹੋ ਗਿਆ?
ਬਸ ਇਹ ਥੋੜ੍ਹੀ ਗਰਮੀ ਸੀਗੀ, ਹਾਂ, ਉਹ ਥੋੜ੍ਹੀ ਜਿਹੀ। ਹਾਂ, ਨਹੀਂ, ਕੀ ਫਰਕ ਪੈਂਦਾ ਜੀ ਆਪਾਂ ਨਾ ਉਹ ਗੱਲ ਫਿਰ ਉਹ ਬਾਈ ਜੀ ਉਹਨਾਂ ਨੇ ਦੱਸੀ ਆ ਵੀ ਮੇਕਅਪ ਤਾਂ ਕਿਸੇ ਨੇ ਕੀਤਾ ਹੀ ਨਹੀਂ, ਮੈਂ ਵੈਸੇ ਵੀ ਨਹੀਂ ਕਰਾਉਂਦਾ ਸ਼ੂਟ 'ਤੇ, ਤੇ ਉਹ ਆਪਾਂ ਨੂੰ ਇੰਨੀ ਜ਼ਿਆਦਾ ਪ੍ਰੋਬਲਮ ਆਈ ਨਹੀਂ ਜੀ।
ਮਿੱਤਰਾਂ ਦਾ ਰੰਗ ਫੀਮ ਵਰਗਾ ਹੈ। ਹੂੰ ਹੂੰ ਠੀਕ ਹੈ। ਸੋ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਤੇ ਬਹੁਤ ਸੋਹਣਾ ਤੁਹਾਡਾ ਕਿਰਦਾਰ ਹੈਗਾ, ਬਟ ਮੈਂ ਡਾਇਲੋਗ ਨਹੀਂ ਸੁਣਿਆ ਹੈਗਾ ਤੁਹਾਡਾ ਤੇ।
ਡਾਇਲੋਗ ਇਹਦੇ 'ਚ ਇੱਕ ਹੈਗਾ, ਉਹ ਕਹਿੰਦਾ ਲੰਬੀ ਰੇਸ ਦੇ ਇਕੱਲੇ ਘੋੜੇ ਨਹੀਂ, ਘੋੜੀਆਂ ਵੀ ਹੁੰਦੀਆਂ।
ਹੂੰ ਹੂੰ ਕਿਆ ਬਾਤ ਹੈ!
ਤਾਂ ਉਹ ਇਹ ਅੱਛਾ ਮਤਲਬ ਹਾਂਜੀ ਘੋੜੀਆਂ ਮੇਨ, ਹਾਂਜੀ ਜੀ ਜੀ ਬਿਲਕੁਲ।
ਇੱਕ ਮਤਲਬ ਇੱਕ ਕੁੜੀ ਨੂੰ ਲੈ ਕੇ, ਇੱਕ ਔਰਤ ਨੂੰ ਲੈ ਕੇ ਕਿਹਾ ਗਿਆ ਹੈਗਾ ਹਨਾ, ਤਾਂ ਬਹੁਤ ਅੱਛਾ ਹੈ ਤੇ ਚੰਗਾ ਲੱਗਿਆ ਤੁਹਾਡੇ ਨਾਲ। ਬੈਸਟ ਵਿਸ਼ਿਜ਼ ਮੇਰੇ ਵੱਲੋਂ ਤੁਹਾਨੂੰ ਤੇ ਚਾਰ ਜੁਲਾਈ ਲਈ ਹਨਾ, ਵਾਹਿਗੁਰੂ ਮਿਹਰ ਕਰੇ।
Thank you so much.
ਸੋ ਮੇਰੇ ਨਾਲ ਗੁਰੀ ਤੂਰ ਜੀ ਮੌਜੂਦ ਸੀਗੇ, ਅੱਛੇ ਮਾਡਲ ਐਕਟਰ, ਇਹਨਾਂ ਦਾ ਕਿਰਦਾਰ ਹੈ ਫਿਲਮ ਦੇ ਵਿੱਚ, ਤਾਂ ਉਡੀਕ ਕਰ ਰਿਹਾ ਹਰ ਕੋਈ ਅ, ਇਹ ਫਿਲਮ ਵੈਬ ਸੀਰੀਜ਼ ਜਿਹੜੀ ਹੈ ਇਹ ਜਦੋਂ ਆਏਗੀ ਤੇ ਸਾਰੇ ਕੋਈ ਇਸ ਨੂੰ ਦੇਖੋ, ਕਿ ਅਸਲ ਜ਼ਿੰਦਗੀ ਤੇ ਆਧਾਰਿਤ ਹੈ, ਇੱਕ ਆਮ ਘਰ ਦੀ ਲੜਕੀ ਜੋ ਇੰਨਾ ਮਿਹਨਤ ਕਰਦੀ ਹੈ, ਕੀ ਕੀ ਕੁਛ ਉਸ ਨੂੰ ਝੱਲਣਾ ਪੈਂਦਾ ਤੇ ਕਿਵੇਂ ਫਿਰ ਉਹ ਫਿਰ ਬੰਦੂਕ ਹੱਥ ਦੇ ਵਿੱਚ ਫੜਦੀ ਹੈ। ਸੋ ਵੇਟ ਰਹੇਗੀ ਚਾਰ ਜੁਲਾਈ ਦੀ, Daaro on cable one.